My YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਠੀਕ ਆ। ਤੇ ਅੱਜ ਹੈਗਾ, ਮਤਲਬ ਕੱਲ੍ਹ ਨੂੰ ਬਾਬਾ ਸੋਡਲ ਜੀ ਦਾ ਮੇਲਾ 17 ਨੂੰ ਤੇ 16 ਤਰੀਕ। ਅੱਜ ਅਸੀਂ ਪ੍ਰਸ਼ਾਦ ਬਣਾਉਣਾ ਆ। ਇਹ ਪ੍ਰਸ਼ਾਦ ਮਤਲਬ ਜੋ ਬਾਬਾ ਸੋਡਲ ਤੇ ਚੜ੍ਹਦਾ ਹੈ ਨਾ, ਸਾਡੇ ਚੱਡਿਆਂ ਦੇ ਨਾ ਜੋ ਪ੍ਰਸ਼ਾਦ ਚੜ੍ਹਦਾ, ਉਹ ਬਣਾਉਣਾ ਅੱਜ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ। ਤੇ ਫਿਲਹਾਲ ਤਾਂ ਮੈਂ ਕੰਮ ਕੁਮ ਕਰ ਲਿਆ ਆ, ਕੱਪੜੇ ਵੀ ਧੋ ਲਏ ਸੀ, ਕਿਉਂਕਿ ਸਾਡੇ ਪ੍ਰਸ਼ਾਦ ਬਣਾਉਣਾ ਤੋਂ ਪਹਿਲਾਂ ਕੱਪੜੇ ਧੋ ਲਓ, ਜੋ ਮਰਜ਼ੀ ਕਰ ਲਓ, ਉਸ ਤੋਂ ਬਾਅਦ ਨਹੀਂ ਅਸੀਂ ਕੁਛ ਵੀ ਕਰਨਾ, ਕੱਪੜੇ ਕੁੱਪੜੇ ਨਹੀਂ ਧੋਣੇ। ਔਰ ਕੱਲ੍ਹ ਦੇ ਦਿਨ ਵੀ ਨਹੀਂ ਕੱਪੜੇ ਧੋਣੇ ਹੈਗੇ, ਤੇ ਸਿਰ ਵੀ ਮੈਂ ਅੱਜ ਧੋ ਲਿਆ ਆ। ਤੇ ਫਿਰ ਹੁਣ ਸ਼ਾਮ ਕੁ ਨੂੰ ਪ੍ਰਸ਼ਾਦ ਬਣਾਵਾਂਗੇ। ਉਹ ਨਾ ਬਾਬੂ, ਨਾ ਕਰ, ਨਾ ਕਰ। ਤੇ ਹੁਣ 3 ਵੱਜ ਗਏ ਆ, ਸਿਰ ਤਾਂ ਮੈਂ ਸਵੇਰੇ ਹੀ ਨਹਾ ਲਿਆ ਸੀਗਾ। ਤੇ 3 ਵੱਜ ਗਏ ਆ, ਹੁਣ ਮੈਂ ਬਰਤਨ ਬੁਰਤਨ ਧੋਊਂਗੀ। ਆ ਉੱਠ ਗਈ, ਧੋਣੇ ਸੀਗੇ ਬਰਤਨ, ਤੇ ਰਾਵੀਆ ਉੱਠ ਗਈ। ਤੇ ਮੈਂ ਕਿਹਾ ਹੁਣ ਇਹਨੂੰ ਸਵਾ ਸਵੂ ਕੇ ਉਸ ਤੋਂ ਬਾਅਦ ਬਰਤਨ ਧੋਊਂਗੀ, ਫਿਰ ਪ੍ਰਸ਼ਾਦ ਬਣਾਉਣ ਦੀ ਤਿਆਰੀ ਕਰਾਂਗੇ। ਤੇ ਵੈਸੇ ਤਾਂ ਮੈਂ ਤੁਹਾਨੂੰ ਪੂਰੇ ਰੀਤੀ ਦੱਸੂੰਗੀ ਸਹੀ ਤਰੀਕੇ ਨਾਲ ਪ੍ਰਸ਼ਾਦ ਕਿਵੇਂ ਬਣਦਾ। ਪਤਾ ਮੈਨੂੰ ਵੀ ਨਹੀਂ ਆ, ਗਲਤੀ ਸ਼ਲਤੀ ਹੋ ਹੀ ਜਾਂਦੀ ਆ, ਬਾਬਾ ਮਾਫ ਕਰੇ। ਤੇ ਵੈਸੇ ਤਾਂ ਕਹਿੰਦੇ ਪ੍ਰਸ਼ਾਦ ਮੋਰਨਿੰਗ 'ਚ ਬਣਦਾ ਆ ਖਾਲੀ ਪੇਟ, ਹਾਂ, ਪਰ ਜਿਨ੍ਹਾਂ ਦੇ ਛੋਟੇ ਬੱਚੇ ਆ ਉਹਨਾਂ ਦਾ ਕੋਈ ਨਹੀਂ, ਉਹ ਬਣਾ ਸਕਦੇ ਆ ਨਾ ਸ਼ਾਮ ਦੇ ਟਾਈਮ, ਕੋਈ ਨਹੀਂ। ਹਾਂ, ਤੇ ਵੈਸੇ ਇਹ ਸਾਡੇ ਪ੍ਰਸ਼ਾਦ ਜਿਹੜਾ ਸਵੇਰੇ ਬਣਦਾ ਹੁੰਦਾ ਖਾਧੇ ਪੀਤੇ ਤੋਂ ਪਹਿਲਾਂ। ਤੇ ਮੈਂ ਪੂਰਾ ਰੀਤੀ ਰਿਵਾਜ ਨਾਲ ਤੁਹਾਨੂੰ ਦੱਸੂੰਗੀ। ਬਾਊ ਪਰੇ ਹੋ ਜਾ, ਪਰੇ ਹੋ ਜਾ ਤੋਂ। ਤੇ ਚਲੋ ਫਿਰ ਮੈਂ ਤੁਹਾਨੂੰ ਹੁਣ ਥੋੜ੍ਹੀ ਦੇਰ 'ਚ ਮਿਲਦੀ ਹਾਂ। ਪਹਿਲਾਂ ਤਾਂ ਇਹਨੂੰ ਮੈਂ ਸਵਾ ਦੇਵਾਂ, ਉਸ ਤੋਂ ਬਾਅਦ ਫਿਰ ਮਿਲਦੀ ਹਾਂ ਥੋੜ੍ਹੀ ਦੇਰ 'ਚ।
ਮੇਲੇ ਤੋਂ 1 ਦਿਨ ਪਹਿਲਾਂ ਮੇਰੀ ਮੰਮੀ ਆ ਗਏ ਸੀ ਤੇ ਮੰਮੀ ਨੇ ਤਾਂ ਸਰਪ੍ਰਾਈਜ਼ ਦੇ ਦਿੱਤਾ, ਬਿਨਾਂ ਦੱਸੇ ਹੀ ਆਏ ਆ। ਤੇ ਮੈਂ ਸੋਚਿਆ ਸੀ ਕਿ ਮੇਲੇ ਵਾਲੇ ਦਿਨ ਆਉਂਗੇ, ਪਰ 1 ਦਿਨ ਪਹਿਲਾਂ ਹੀ ਆ ਗਏ ਸੀਗੇ। ਤੇ ਇੱਥੇ ਰੀਵਾ ਖੇਡ ਰਹੀ ਹੈ, ਭਾਵੁਕ ਸਾਰੇ ਬੈਠੇ ਆ। ਤੇ ਮੈਂ ਵੀ ਹੁਣ ਨਾ ਬੈਠੀ ਸੀ, ਅੱਜ ਸ਼ਾਮ ਨੂੰ ਮਤਲਬ ਪ੍ਰਸ਼ਾਦ ਬਣਾਉਣਾ ਆ ਤੇ ਉਹਦੀ ਵੀ ਤਿਆਰੀ ਕਰਨੀ ਆ।
ਗਾਇਸ, ਮੇਰੇ ਆ ਗਏ ਮੰਮੀ।
ਹੁਣ ਆਣੇ 5 ਦਿਨ।
ਮੰਮੀ ਆਇਆ।
ਹੈਲੋ।
ਜਿਹੜੇ ਮਰਜ਼ੀ ਬੁਲਾ ਤਾਂ ਲਿਓ।
ਹਾਂਜੀ।
ਪਹਿਲਾਂ ਏਦਾਂ ਕਰੋ।
200
ਤੇ ਚਾਹ ਰੱਖੀ ਆ, ਸਮਾਨ ਰੱਖਤਾ।
ਕਿੰਨੇ ਵਜੇ ਮਿਲੂਗਾ ਸ਼ਾਮ ਨੂੰ?
ਹਾਂ, ਹਾਂ।
ਹੁਣ ਖਾਵਾਂਗੇ, ਚਾਹ ਪਾਣੀ ਪੀਵਾਂਗੇ। ਮੰਮੀ ਮੇਲੇ ਤੇ ਆਏ ਆ, ਮੇਲਾ ਦੇਖਣ। ਆਓ ਪੇ ਨਾਨੀ ਆਈ ਆ, ਨਾਨੀ, ਨਾਨੀ। ਤੇ ਹੁਣ ਆਪਾਂ ਮੇਲਾ ਦੇਖਾਂਗੇ, ਸ਼ਾਮ ਨੂੰ ਸ਼ਾਇਦ ਜਾਈਏ। ਜਾਣਾ ਮੰਮੀ?
ਸ਼ਾਮ ਨੂੰ।
ਪ੍ਰਸ਼ਾਦ ਪ੍ਰਸ਼ੂਦ ਬਣਾ ਕੇ ਘੁੰਮਿਆਂਗੇ ਤੇ ਦੇਖਾਂਗੇ ਬਾਕੀ ਸ਼ਾਮ ਨੂੰ।
ਸ਼ਾਮ ਨੂੰ ਕਿੰਨੇ ਵਜੇ?
ਤੇ ਚਲੋ ਫਿਰ ਤੁਹਾਨੂੰ ਹੁਣ ਥੋੜ੍ਹੀ ਦੇਰ ਚ ਮਿਲਦੇ ਆ।
ਚਾਹ ਪਾਣੀ ਬਣਾ ਲਿਆ ਆ, ਚਾਹ ਲੈ ਕੇ ਆਈ ਸੀ, ਬਿਸਕੁਟ ਭੁਜੀਆ, ਤੇ ਚਾਹ ਇੱਧਰ ਰੱਖ ਦਿੱਤੀ ਆ, ਕਿਉਂਕਿ ਮੰਮੀ ਪਿਛਲੀ ਵਾਰੀ ਵੀ ਆਈ ਸੀ ਤੇ ਮੇਰੀ ਭੈਣ ਵੀ ਪਿਛਲੀ ਵਾਰੀ ਆਈ ਸੀ। ਮੇਰੀ ਭੈਣ ਇਸ ਵਾਰ ਨਹੀਂ ਆਈ, ਇਕੱਲੇ ਮੰਮੀ ਆਏ ਆ। ਤੇ ਮੇਲੇ 'ਤੇ ਫਿਰ ਕਿਉਂਕਿ ਮੇਲਾ ਇਹ ਜਿੱਦਾਂ ਪਤਾ ਹੀ ਹੈ ਤੁਹਾਨੂੰ ਬਾਬਾ ਸੋਢਲ ਦਾ ਬਹੁਤ ਵੱਡਾ ਲੱਗਦਾ ਆ। ਤੇ ਅੱਜ ਮੈਂ ਇਹ ਵਾਲੇ ਵਲੋਗ 'ਚ ਮੇਲੇ 'ਚ ਜਿੱਦਾਂ ਚੱਡਿਆਂ ਦੇ ਜੋ ਪ੍ਰਸ਼ਾਦ ਬਣਦਾ ਮੇਲੇ ਤੋਂ 1 ਦਿਨ ਪਹਿਲਾਂ, ਪ੍ਰੋਪਰ ਤਰੀਕੇ ਨਾਲ ਦੱਸੂੰਗੀ ਵੀ ਔਰ ਦਿਖਾਉਂਗੀ ਵੀ। ਪਤਾ ਕਿਉਂ? ਕਿਉਂਕਿ ਇਹ ਮੈਂ ਹਰ ਸਾਲ ਬਣਾਇਆ ਕਰਨਾ, ਮੈਨੂੰ ਭੁੱਲ ਜਾਂਦਾ, ਇਸ ਕਰਕੇ ਤੇ ਮੈਂ ਵੀ ਯਾਦ ਰੱਖੂੰਗੀ। ਸ਼ਾਮ ਦਾ ਟਾਈਮ ਹੋ ਗਿਆ ਆ, ਇਹਦੇ ਪਾਪਾ ਆ ਗਏ ਸੀਗੇ। ਸਭ ਤੋਂ ਪਹਿਲਾਂ ਆਟਾ ਲੈਣਾ ਆ, ਉਨਾ ਕੁ ਆਟਾ ਲੈਣਾ ਜਿਸ ਹਿਸਾਬ ਨਾਲ ਆਪਾਂ ਚੂਰੀ ਬਣਾਉਣੀ ਆ, ਜਿੰਨੇ ਕੁ ਆਟੇ ਦੀ ਹੈ ਨਾ, ਥੋੜ੍ਹਾ ਜਿਹਾ, ਦੋ ਦੋ ਪਰੌਂਠੀਆਂ ਬਣਾ ਲਓ ਚਾਹੇ ਪੰਜ ਬਣਾ ਲਓ। ਤੇ ਮੈਂ ਦੋ ਪਰੌਂਠੀਆਂ ਦਾ ਬਣਾਇਆ ਸੀ ਆਟਾ, ਆਟੇ ਦਾ ਨਾ ਦੋ ਪਰੌਂਠੀਆਂ ਲਈ। ਵੈਸੇ ਥੋੜ੍ਹਾ ਬਚ ਵੀ ਗਿਆ ਸੀ, ਉਹਦੇ ਬਾਅਦ 'ਚ ਮੈਂ ਰੋਟੀ ਬਣਾ ਲਈ ਸੀ, ਕੋਈ ਨਹੀਂ ਹੈ ਨਾ। ਤੇ ਕਿਉਂਕਿ ਮੈਂ ਫਸਟ ਟਾਈਮ ਮੈਂ ਟਰਾਈ ਕਰਨ ਲੱਗੀ ਹਾਂ ਤੇ ਮੈਂ ਵੀ ਇਹ ਵਲੋਗ ਇਸ ਲਈ ਬਣਾਉਣ ਲੱਗੀ ਹਾਂ ਕਿਉਂਕਿ ਮੇਰੇ ਲਈ ਵੀ ਇਹ ਯਾਦਗਿਰੀ ਰਹਿ ਜਾਊਗੀ। ਹਰ ਸਾਲ ਮੇਲਾ ਤਾਂ ਆਉਂਦਾ ਹੀ ਹੈ ਤੇ ਹਰ ਸਾਲ ਪ੍ਰਸ਼ਾਦ ਵੀ ਬਣਾਉਣਾ ਹੁੰਦਾ ਤੇ ਮੈਂ ਪ੍ਰਸ਼ਾਦ ਭੁੱਲ ਜਾਂਦੀ ਹਾਂ, ਇਸ ਕਰਕੇ ਮੈਂ ਵਲੋਗ 'ਚ ਵੀ ਤੁਹਾਨੂੰ ਵੀ ਦੱਸ ਰਹੀ ਹਾਂ, ਮਤਲਬ ਇੱਦਾਂ ਪ੍ਰਸ਼ਾਦ ਬਣਦਾ ਤੇ ਥੋੜ੍ਹਾ ਮੇਰੇ ਵੀ ਮਾਇੰਡ 'ਚ ਰਹੂੰਗਾ। ਅਗਰ ਮੈਂ ਅਗਲੇ ਸਾਲ ਭੁੱਲ ਗਈ ਤੇ ਮੈਂ ਆਪਣਾ ਇਹ ਵਾਲਾ ਵਲੋਗ ਚੱਕ ਕੇ ਦੇਖ ਲਊਂਗੀ, ਹੈ ਨਾ। ਤੇ ਪਰੌਂਠੀਆਂ ਬਣਾ ਲਈਆਂ ਸੀ ਦੋ, ਚੀਨੀ ਰੱਖ ਲਈ, ਦੇਸੀ ਘਿਓ ਰੱਖ ਲਿਆ ਤੇ ਇਹਨੂੰ ਹੀ ਚੂਰੀ ਬਣਾਉਣੀ, ਜਿੱਦਾਂ ਆਪਾਂ ਐਨ ਬਿਲਕੁਲ ਮੈਸ਼ ਕਰ ਦੇਣਾ, ਚੀਨੀ ਪਾ ਕੇ ਚੂਰੀ ਬਣਾਉਣੀ ਆ। ਪੰਜ ਪਰੌਂਠੀਆਂ ਦੀ ਵੀ ਬਣਾ ਸਕਦੇ ਹਾਂ, ਦੋ ਦੀ ਵੀ ਬਣਾ ਸਕਦੇ ਹਾਂ, ਸੱਤ ਦੀ ਵੀ ਬਣਾ ਸਕਦੇ ਹਾਂ, ਇਹ ਮੈਨੂੰ ਦੱਸਿਆ ਹੀ ਆ ਕਿਸੇ ਨੇ। ਤੇ ਮੰਮਾ ਇੱਧਰ ਆਏ ਸੀ, ਕਹਿੰਦੇ ਮੈਂ ਹੈਲਪ ਕਰਾਣਾ, ਮੈਂ ਕਿਹਾ ਨਹੀਂ, ਮੈਂ ਆਪੇ ਕਰੂੰ, ਕਿਉਂਕਿ ਮੈਂ ਇਸ ਵਾਰ ਨਾ ਖੁਦ ਕਿਹਾ ਸੀ ਮੈਂ ਆਪਣੇ ਹੱਥ ਨਾਲ ਪ੍ਰਸ਼ਾਦ ਬਣਾਉਣਾ ਬਾਬਾ ਸੋਢਲ ਜੀ ਦਾ। ਤੇ ਇੱਕ ਦਿਨ ਪਹਿਲਾਂ ਸਾਡੇ ਇਹ ਸਾਰਾ ਪ੍ਰਸ਼ਾਦ ਬਣਦਾ ਆ। ਤੇ ਮੈਂ ਹੈ ਨਾ ਵੈਸੇ YouTube 'ਤੇ ਸਰਚ ਮਾਰ ਰਹੀ ਸੀ ਵੀ ਪ੍ਰਸ਼ਾਦ ਕੀ ਬਣਦਾ, ਕਿਤੇ ਵਲੋਗ ਨਹੀਂ ਸੀ ਪਾਇਆ। ਮੈਂ ਕਿਹਾ ਚੱਲ ਮੈਂ ਆਪਣਾ ਇਹ ਵਾਲਾ ਵਲੋਗ ਪਾਉਂਦੀ ਹਾਂ ਤੇ ਵੀ ਮਤਲਬ ਸਾਡੇ ਚੱਡਿਆਂ ਦੇ ਕਿੱਦਾਂ ਪ੍ਰਸ਼ਾਦ ਬਣਦਾ, ਕਿਸ ਟਾਈਪ, ਕਿੱਦਾਂ ਰੀਤੀ ਰਿਵਾਜ ਨਾਲ ਬਣਾਉਂਦੇ ਅਸੀਂ। ਘਿਓ ਪਾ ਤਾ, ਚੀਨੀ ਪਾ ਤੀ ਤੇ ਜਿਹੜੀ ਪਰੌਂਠੀਆਂ ਸੀ ਉਹਦੇ ਛੋਟੇ ਛੋਟੇ ਟੁਕੜੇ ਕਰ ਲਏ। ਤੇ ਹੁਣ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਹੱਥ ਨਾਲ ਮੈਸ਼ ਕਰੂੰਗੀ ਤੇ ਵਿੱਚ ਥੋੜ੍ਹਾ ਜਿਹਾ ਪਾਉਂਗੀ ਘਿਓ ਹੋਰ। ਪਹਿਲਾਂ ਥੋੜ੍ਹਾ ਜਿਹਾ ਪਾਇਆ ਸੀਗਾ, ਦੇਸੀ ਘਿਓ ਲਗਾਇਆ ਵੀ ਪਰੌਂਠੀਆਂ 'ਤੇ, ਤੇ ਹੁਣ ਫੇਰ ਪਾਉਂਗੀ। ਤੇ ਅੱਧੀ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮੈਸ਼ ਕਰਨਾ ਕਿ ਇਹਦਾ ਮਤਲਬ ਬਿਲਕੁਲ ਐਨ ਬਰੀਕ ਹੋ ਜਾਣਾ ਨਾ, ਇੱਦਾਂ ਦੀ ਮੈਸ਼ ਕਰਨੀ ਹੈ। ਤੇ ਜੋ ਪਰੌਂਠੀਆਂ ਬਣਾ ਲਈਆਂ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕਰ ਲਿਆ ਮੈਸ਼। ਉਸ ਤੋਂ ਬਾਅਦ ਆਹ ਦੇਖੋ, ਚੂਰੀ ਬਣਾ ਲਈ, ਮਤਲਬ ਇਹਨੂੰ ਚੂਰੀ ਕਹਿੰਦੇ ਆ। ਤੇ ਦੋ ਲਿਆਣੇ ਆ ਖਜੂਰ ਦੇ ਪੱਤੇ, ਖਜੂਰ ਦੇ ਪੱਤੇ ਲੈ ਸਕਦੇ ਆ ਕਿਤੇ, ਉਹ ਵੀ ਮਿਲ ਜਾਂਦੇ ਆ। ਤੇ ਖਜੂਰ ਦੇ ਪੱਤੇ ਲਿਆਣੇ, ਉਹਨਾਂ ਨੂੰ ਮੈਂ ਕਰ ਲਿਆ ਵੋਸ਼ ਚੰਗੀ ਤਰ੍ਹਾਂ।
ਕਿਉਂਕਿ ਇਹ ਸਾਡੇ ਜ਼ਰੂਰੀ ਆ, ਖਜੂਰ ਦੇ ਪੱਤੇ ਤਾਂ ਜ਼ਰੂਰੀ ਹੁੰਦੇ ਹੀ ਹੁੰਦੇ ਆ। ਅਤੇ ਪ੍ਰਸ਼ਾਦ, ਜਿਹੜੇ ਪ੍ਰਸ਼ਾਦ ਬਣਾਉਣਾ ਨਾ, ਖਜੂਰ ਦੇ ਪੱਤੇ ਚਾਹੀਦੇ ਆ। ਖਜੂਰ ਦੇ ਪੱਤੇ ਲੈ ਲਏ, ਇੱਥੇ ਰੱਖ ਲਏ ਆ। ਖੇਤਰੀ ਇਸ ਵਾਰ ਤੁਸੀਂ ਦੇਖ ਰਹੇ ਹੋ ਮੇਰੀ ਨਹੀਂ ਇਸ ਵਾਰ ਹੋਈ ਨਹੀਂ ਖੇਤਰੀ, ਪਤਾ ਨਹੀਂ ਕਿਉਂ ਨਹੀਂ ਹੋਈ। ਅਤੇ ਚਲੋ ਕੋਈ ਨਹੀਂ, ਦਰਸ਼ਨ ਤਾਂ ਦੇ ਦਿੱਤੇ ਬਾਬਾ ਜੀ ਨੇ। ਅਤੇ ਫਿਰ ਵਾਰੀ ਆਉਂਦੀ ਆ ਇਹਨਾਂ ਦੀ, ਕਿਉਂਕਿ ਸਾਡੇ ਜੋ ਵੀ ਕਰਨਾ ਹੁੰਦਾ ਨਾ ਸਭ ਕੁਛ ਬੰਦੇ ਦਾ ਹੱਥ ਲੱਗਦਾ ਆ। ਅਤੇ ਇੱਥੇ ਸਾਰੇ ਪਾਸੇ ਟਿੱਕਾ ਲਗਾ ਰਹੀ ਸੀ ਪਹਿਲਾਂ ਇਹ ਖਜੂਰ ਦੇ ਪੱਤਿਆਂ 'ਤੇ ਵੀ, ਖੇਤਰੀ 'ਤੇ ਵੀ, ਫਿਰ ਬਾਬਾ ਜੀ 'ਤੇ ਮੋਲੀ ਲਗਾਈ। ਵੈਸੇ ਹਾਰ ਵੀ ਪਾ ਸਕਦੇ ਹਾਂ ਆਪਾਂ, ਇੰਨਾ ਕੋਈ ਨਹੀਂ, ਮੋਲੀ ਦਾ ਧਾਗਾ ਹੀ ਬੰਨ੍ਹਣਾ, ਹਾਰ ਵੀ ਪਾ ਸਕਦੇ ਹਾਂ। ਹਾਰ ਕਾਹਲੀ ਕਾਹਲੀ 'ਚ ਲਿਆ ਨਹੀਂ ਹੋਇਆ ਅਤੇ ਇਸ ਲਈ ਫਿਰ ਮੋਲੀ ਬੰਨ੍ਹਤੀ, ਸੋਰੀ ਮੋਲੀ ਲਗਾਤੀ ਸੀ। ਅਤੇ ਉਸ ਤੋਂ ਬਾਅਦ ਫਿਰ ਜੋਤ ਜਗਾਤੀ ਬਾਬਾ ਜੀ ਮੂਹਰੇ ਅਤੇ ਮੱਥਾ ਵੀ ਟੇਕ ਲਿਆ। ਉਸ ਤੋਂ ਬਾਅਦ ਹੁਣ ਵਾਰੀ ਆ ਗਈ ਹੈ ਚੂਰੀ ਦੀ। ਇਹ ਜਿਹੜੀ ਚੂਰੀ ਆ, ਪਹਿਲਾਂ ਤਾਂ ਆਪਾਂ ਬਾਬਾ ਸੋਢਲ ਜੀ ਦੇ ਨਾਂ ਦੀ ਕੱਢਣੀ ਆ 14 ਵਾਰੀ, ਇੱਕ ਕੌਲੀ 'ਚ 14 ਵਾਰੀ ਕੱਢਣੀ ਆ ਇਹ ਚੂਰੀ। ਅਤੇ 14 ਵਾਰੀ ਇਹਦੇ ਪਾਪਾ ਹੀ, ਮਤਲਬ ਭਾਵੁਕ ਦੇ ਪਾਪਾ ਕੱਢੂਗੇ, ਕਿਉਂਕਿ ਇਹ ਇਹਨਾਂ ਨੇ ਹੱਥ ਲਗਾਇਆ ਨਾ, ਇਹੀ ਬਣਾ ਕਰ ਰਹੇ ਆ ਅਤੇ ਇਹੀ ਕੱਢੂਗੇ, ਵੈਸੇ ਬੰਦਿਆਂ ਦਾ ਹੀ ਹੁੰਦਾ ਆ। ਅਤੇ 14 ਵਾਰੀ ਇੱਥੇ ਕੱਢ ਲਈ, 14 ਵਾਰੀ ਵੱਡੇ ਵਡੇਰਿਆਂ ਦੀ ਸ਼ਾਇਦ ਕੱਢਣੀ ਆ। ਹਾਂ, 14 ਵਾਰੀ ਬਾਬਾ ਸੋਢਲ ਜੀ ਦੇ ਨਾਂ ਦੀ, 14 ਵਾਰੀ ਵੱਡੇ ਵਡੇਰਿਆਂ ਦੇ ਨਾਂ ਦੀ ਇਹ ਕੱਢਣੀ ਆ। ਅਤੇ ਇਸ ਤੋਂ ਬਾਅਦ ਜਿਹੜੀਆਂ ਤਿੰਨ ਕੌਲੀਆਂ ਪਈਆਂ, ਇਹ 'ਚ ਪ੍ਰਸ਼ਾਦ ਦੇਣਾ ਆ ਸਾਨੂੰ, ਮਤਲਬ ਬਾਬੂ ਦੇ ਪਾਪਾ ਦਊਂਗੇ ਚੂਰੀ ਦਾ ਪ੍ਰਸ਼ਾਦ। ਅਤੇ ਇਹ ਕੌਲੀਆਂ ਦੇ ਵਿੱਚ ਹੈ ਨਾ, ਜਿੱਦਾਂ 14 ਵਾਰੀ ਕੌਲੀ ਕੱਢ ਲਈ ਆ ਬਾਬਾ ਜੀ, ਬਾਬਾ ਸੋਢਲ ਜੀ ਦੇ ਨਾਂ ਦੀ ਅਤੇ ਵੱਡੇ ਵਡੇਰਿਆਂ ਦੇ ਨਾਂ ਦੀ, ਇਹਦੇ ਵਿੱਚ 10-10 ਰੁਪਏ ਵੀ ਰੱਖਣਾ, ਆਪਣੀ ਸ਼ਰਧਾ ਆ, 20 ਰੱਖ ਦਿਓ, 50 ਰੱਖ ਦਿਓ, ਮਤਲਬ ਜਿੰਨੇ ਰੱਖਣੇ ਰੱਖ ਦਿਓ ਨਾ। ਅਤੇ ਪਹਿਲਾਂ ਉਹ ਪ੍ਰਸ਼ਾਦ ਕੱਢ ਲਿਆ। ਉਸ ਤੋਂ ਬਾਅਦ ਜਿਹੜੀ ਆਪਾਂ ਖਜੂਰ ਦੇ ਪੱਤੇ ਨੂੰ ਕਿਸੇ ਪਲੇਟ 'ਚ ਰੱਖ ਲੈਣਾ, ਇਹਦੇ ਉੱਪਰ ਆਪਾਂ ਸਾਰਿਆਂ ਨੇ 14-14 ਵਾਰੀ ਕੱਢਣਾ ਆ, ਮਤਲਬ ਇਹ ਚੂਰੀ 14-14 ਵਾਰੀ ਕੱਢਣੀ। ਜਿੱਦਾਂ ਹੁਣ ਕਿ ਭਾਵੁਕ ਦੇ ਪਾਪਾ ਆ, ਇਹਨਾਂ ਨੇ ਕੱਢੀ ਆ 14 ਵਾਰੀ ਆਪ ਦੇ ਨਾਂ ਦੀ, ਹੈ ਨਾ। ਫਿਰ ਭਾਵੁਕ ਦਾ ਹੱਥ ਲਗਾ ਦੂੰਗੇ, ਭਾਵੁਕ ਦੀ 14 ਵਾਰੀ ਕੱਢੂਗੇ ਇਹ ਚੂਰੀ। ਅਤੇ ਉਸ ਤੋਂ ਬਾਅਦ ਮੈਂ ਆਪਣੀ 14 ਵਾਰੀ ਕੱਢੂੰਗੀ, ਜਿੱਦਾਂ ਮੇਰੀ ਸੱਸ ਆ ਉਹ 14 ਵਾਰੀ ਕੱਢੂਗੇ ਚੂਰੀ। ਇੱਦਾਂ ਮਤਲਬ ਕਰਨਾ, 14-14 ਵਾਰੀ ਕੱਢਣੀ ਆ। ਅਤੇ ਉਹ ਜਿਹੜੀਆਂ ਦੋ ਕੌਲੀਆਂ ਸੀ ਬਾਬਾ ਸੋਢਲ ਜੀ ਦੇ ਨਾਂ ਦੀ, ਵੱਡੇ ਵਡੇਰੇ ਦੇ ਨਾਂ ਦੀ, ਉਹ ਆਪਾਂ ਉਹ 'ਚ 10-10 ਰੁਪਏ ਰੱਖਤੇ ਸੀ ਨਾ। ਆਪਣੀ ਸ਼ਰਧਾ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਜਿੰਨੀ ਵਾਰੀ ਮਰਜ਼ੀ ਰੱਖ ਸਕਦੇ ਹਾਂ, ਜਿੰਨੇ ਮਰਜ਼ੀ ਥੋੜ੍ਹੀ ਪੈਸੇ ਰੱਖ ਸਕਦੇ ਹਾਂ, ਅਤੇ ਉਹ ਆਪਾਂ ਰੱਖਤੇ ਸੀ। ਅਤੇ ਇੱਥੇ ਨਾ ਮੇਰੀ ਵਾਰੀ ਆਈ ਹੁਣ, ਮੈਂ ਵੀ 14 ਵਾਰੀ ਆਪਣੀ ਚੂੜੀ ਕੱਢ ਲੈਣੀ ਆ ਅਤੇ ਮੱਥਾ ਟੇਕ ਲੈਣੀ। ਹੁਣ ਵਾਰੀ ਆ ਕੌਲੀਆਂ 'ਚ ਜਿਹੜਾ ਪ੍ਰਸ਼ਾਦ, ਉਹ ਵੀ ਭਾਵੁਕ ਦੇ ਪਾਪਾ ਹੀ ਦਊਂਗੇ, ਕਿਉਂਕਿ ਇਹਨਾਂ ਨੇ ਚੂੜੀ ਕੱਢੀ ਆ, ਇਹੀ ਦਊਂਗੇ। ਅਤੇ ਇਹ 'ਚ ਵੀ ਫਿਰ ਹੁਣ ਬਾਬੂ ਦੇ ਪਾਪਾ ਜਿੱਦਾਂ ਭਾਵੁਕ ਨੂੰ ਦਊਂਗੇ, ਉਹ 'ਚ ਪੈਸੇ ਰੱਖ ਕੇ ਇਹ ਦਊਂਗੇ ਭਾਵੁਕ ਦੇ ਪਾਪਾ, ਅਤੇ ਆਪਣੀ ਕੌਲੀ 'ਚ ਵੀ ਇਹ ਪੈਸੇ ਰੱਖੂਗੇ। ਮਤਲਬ ਇੱਦਾਂ ਹੀ ਚੱਲਦਾ। ਜਿੱਦਾਂ ਹੁਣ ਰੀਵਾ ਆ, ਰੀਵਾ ਦੀ ਨਹੀਂ ਅਸੀਂ ਰੀਵਾ ਦੀ ਚੂੜੀ ਨਹੀਂ ਕੱਢਣੀ, ਕਿਉਂਕਿ ਉਹ ਕੰਜਕ ਆ, ਕੁੜੀ ਆ ਹੈ ਨਾ ਘਰ ਦੀ, ਮਤਲਬ ਘਰ ਦੇ ਮੁੰਡੇ ਦੀ ਕੱਢਣੀ ਆ, ਕੁੜੀ ਦੀ ਨਹੀਂ ਕੱਢਣੀ, ਕਿਉਂਕਿ ਕੁੜੀ ਨੇ ਆਪਣੇ ਅਗਲੇ ਘਰ ਜਾਣਾ ਹੁੰਦਾ, ਮਤਲਬ ਪਰਾਏ ਘਰ। ਇਸ ਕਰਕੇ ਉਹਦੀ ਨਹੀਂ ਕੱਢਣੀ, ਬੱਚੇ ਦੀ, ਲੜਕੀ ਦੀ। ਅਤੇ ਇਹ ਵਾਲਾ ਪ੍ਰਸ਼ਾਦ ਆਪਾਂ ਕੱਢ ਲਿਆ ਅਤੇ ਇਹ 'ਚ ਪੈਸੇ ਰੱਖਤੇ ਆ, ਭਾਵੁਕ ਦੇ ਵੀ ਇਹ ਰੱਖਤੇ ਅਤੇ ਭਾਵੁਕ ਦੇ ਪਾਪਾ ਦੇ ਵੀ ਮਤਲਬ ਕੌਲੀ 'ਚ ਰੱਖ ਦੇਣੇ ਆ ਜਿਹਦੀ ਚੂੜੀ ਕੱਢਣੀ ਆ ਨਾ। ਅਤੇ ਫਿਰ ਉਸ ਤੋਂ ਬਾਅਦ ਆਹ ਕੌਲੀ 'ਚ ਪੈਸੇ ਦੇ ਲਓ, ਭਾਵੁਕ ਦੇ ਆ ਸ਼ਾਇਦ ਇਹ ਭਾਵੁਕ ਦੀ ਕੌਲੀ, ਕਿਉਂਕਿ ਭਾਵੁਕ ਦੇ ਪਾਪਾ ਨੇ ਇਹਨੂੰ ਪੈਸੇ ਦਿੱਤੇ ਅਤੇ ਮੇਰੀ ਭਾਵੁਕ ਦੀ ਦਾਦੀ ਜਿਹੜੀ ਉਹਨੇ ਵੀ ਭਾਵੁਕ ਨੂੰ ਪੈਸੇ ਦਿੱਤੇ। ਅਤੇ ਬਾਅਦ 'ਚੋਂ ਜਿਹੜਾ ਪ੍ਰਸ਼ਾਦ ਆਪਾਂ ਜਿਹਦੇ ਨਾਂ ਦਾ ਦੇਣਾ, ਜਿੱਦਾਂ ਮੈਨੂੰ ਚੂੜੀ ਦੇਣੀ, ਉਹ ਇੱਦਾਂ ਮੂਹਰੇ ਮੱਥਾ ਟਿਕਾ ਕੇ ਨਾ ਜੋਤ ਮੂਹਰੇ ਉਹਦੇ ਨਾਂ ਦਾ ਪ੍ਰਸ਼ਾਦ ਕੱਢ ਕੇ ਦੇ ਦੇਣਾ ਉਹਨਾਂ ਨੂੰ। ਇਹ ਕੰਮ ਹੋ ਗਿਆ ਚੂੜੀ ਦਾ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਪ੍ਰਸ਼ਾਦ ਬਣਾਉਣ ਦੀ। 3 ਪਾ ਮੈਦਾ, ਅੱਧਾ ਕਿੱਲੋ ਸੂਜੀ, ਅੱਧਾ ਕਿੱਲੋ ਬੂਰਾ ਚੀਨੀ ਅਤੇ ਸੌਗੀਆਂ 20-30 ਦੀਆਂ ਜਿੰਨੀਆਂ ਲੈਣੀਆਂ ਨਾ, ਸੌਗੀ ਲੈ ਲਓ। ਅਤੇ ਮਤਲਬ 3 ਪਾ ਮੈਦਾ, ਅੱਧਾ ਕਿੱਲੋ ਸੂਜੀ, ਅੱਧਾ ਕਿੱਲੋ ਬੂਰਾ ਚੀਨੀ, ਸੌਗੀ ਅਤੇ ਰਿਫਾਇੰਡ ਦਾ ਤੇਲ, ਰਿਫਾਇੰਡ, ਮਤਲਬ ਇਹ ਚੀਜ਼ਾਂ ਆਪਾਂ ਲਿਆਉਣੀਆਂ ਆ। ਇਹ ਜਿਹੜੇ 3 ਪਾ ਮੈਦਾ ਜਿਹੜਾ ਮੈਂ ਬੋਲ ਰਹੀ ਹਾਂ, ਪੂਰਾ ਪੂਰਾ ਨਾਪ ਕੇ ਹੀ ਲਿਆਈਦਾ। 3 ਪਾ ਮੈਦਾ, ਅੱਧਾ ਕਿੱਲੋ ਬੂਰਾ ਚੀਨੀ, ਅੱਧਾ ਕਿੱਲੋ ਸੂਜੀ, ਇਹ ਨਾਪਣਾ ਹੁੰਦਾ। ਮਤਲਬ ਇੰਨਾ ਹੀ ਸਮਾਨ ਸਾਨੂੰ ਚਾਹੀਦਾ ਆ, ਕਿਉਂਕਿ ਇਹ ਚੀਜ਼ ਨਾਪ ਕੇ ਹੀ ਬਣਦੀ ਆ। ਅਤੇ ਇੱਥੇ ਮੈਂ ਨਾ ਇਹ ਸਾਰਾ ਸਮਾਨ ਛਾਣਦੀ ਪਈ ਸੀ, ਛਾਣ ਕੇ ਫਿਰ ਇਹਨੂੰ ਗੁੰਨੂਗੀ। ਆਪਣੀ ਮੈਂ ਸੱਸ ਨੂੰ ਪੁੱਛ ਰਹੀ ਸੀ ਕਿੱਦਾਂ ਕਿੱਦਾਂ ਕਰਨੀ। ਪਿਛਲੀ ਵਾਰੀ ਮੈਂ ਮਤਲਬ ਠੀਕ ਨਹੀਂ ਸੀਗੀ, ਪ੍ਰੈਗਨੈਂਟ ਸੀ, ਇਸ ਲਈ ਮੈਂ ਨਹੀਂ ਬਣਾ ਪਾਈ। ਇਸ ਵਾਰ ਮੈਂ ਕਿਹਾ ਸੀ ਕਿ ਮੈਂ ਖੁਦ ਬਣਾਉਂਗੀ ਆਪਣੇ ਹੱਥੀਂ। ਪ੍ਰਸ਼ਾਦ ਬਣਾ ਲਿਆ, ਉਹ ਕਰ ਲਿਆ, ਛਾਣ ਲਿਆ। ਹੁਣ ਭਾਵੁਕ ਦੇ ਪਾਪਾ, ਹੁਣ ਆਹ ਵੀ ਦੇਖਿਓ ਚੰਗੀ ਤਰ੍ਹਾਂ ਤੁਸੀਂ, ਬੰਦੇ ਜਿਹੜੇ ਆ ਇੱਦਾਂ ਫੁੱਲ ਮੁੱਠ ਕਰਕੇ ਉਹਨਾਂ ਨੇ ਆਪਣਾ ਨਾਂ ਦਾ ਕੱਢਣਾ। ਜਿੱਦਾਂ ਹੁਣ ਬਾਬੂ ਦੇ ਪਾਪਾ, ਉਹਨਾਂ ਨੇ ਆਪਣੇ ਨਾਂ ਦਾ ਕੱਢ ਲਿਆ। ਭਾਵੁਕ ਦੇ ਮਤਲਬ ਇਹਨਾਂ ਦੇ ਭਰਾ ਜਿਹੜੇ, ਉਹਨਾਂ ਦੇ ਨਾਂ ਦਾ ਕੱਢ ਲਿਆ। ਉਸ ਤੋਂ ਬਾਅਦ ਮਤਲਬ ਇੱਦਾਂ ਵੱਡੇ ਵੱਡੇ ਇੱਦਾਂ ਕੱਢਣਾ ਹੈ ਨਾ। ਉਸ ਤੋਂ ਬਾਅਦ ਜਿੱਦਾਂ ਔਰਤਾਂ, ਉਹਨਾਂ ਦਾ ਇੱਕ ਹੱਥ ਦੀ ਮੁੱਠ ਇੱਦਾਂ ਕੱਢਣੀ ਆ। ਪਹਿਲਾਂ ਬੰਦਿਆਂ ਦੀ ਦੋ ਮੁੱਠੀ ਇੱਦਾਂ ਕੱਢਣਾ ਅਤੇ ਔਰਤਾਂ ਦਾ ਇੱਕ ਇੱਕ ਮੁੱਠੀ ਕੱਢਣੀ ਇੱਦਾਂ, ਜਿਹੜਾ ਪ੍ਰਸ਼ਾਦ ਆਹ ਆਪਾਂ ਛਾਣਿਆ ਆ ਨਾ, ਮੈਦਾ, ਸੂਜੀ, ਬੂਰਾ ਚੀਨੀ ਇਹ ਵਾਲੇ, ਅਤੇ ਇੱਦਾਂ ਇਹਨਾਂ ਦਾ ਕੱਢ ਕੇ ਮਤਲਬ ਜਿੱਦਾਂ ਭਾਵੁਕ ਉਹਦਾ ਵੀ ਇੱਕ ਮੁੱਠ, ਮਤਲਬ ਫੁੱਲ ਦੋਨੋਂ ਮੁੱਠਾਂ ਭਰ ਕੇ ਇੱਦਾਂ ਕੱਢਣੀ ਆ। ਅਤੇ ਇਹ ਕੱਢ ਦੇਣਾ।
ਇੱਥੇ ਕਹਿ ਰਹੇ ਸੀ ਕਿ ਇੱਥੇ ਪ੍ਰਸ਼ਾਦ ਇੱਥੇ ਕਿੰਨਾ ਕੁ ਆਊਗਾ, ਉੱਪਰ ਗਿਰ ਜੂੰਗਾ, ਤਾਂ ਕਹਿ ਰਹੇ ਸੀ। ਮੈਂ ਕਿਹਾ ਨਹੀਂ, ਤੁਸੀਂ ਪਾਓ। ਆਹ ਬਾਬੂਕ ਦੇ ਨਾਲ, ਕਿਉਂਕਿ ਬਾਬੂ ਛੋਟੇ ਦਾ ਲਾਸਟ 'ਤੇ ਕੱਢਿਆ, ਇੱਕ ਮੁੱਠ ਬਾਬੂਕ ਦੀ ਇੱਦਾਂ ਕੱਢਤੀ। ਮਤਲਬ ਬੰਦਿਆਂ ਦੀ ਇੱਦਾਂ ਫੁੱਲ ਮੁੱਠ, ਜਨਾਨੀਆਂ ਦੀ, ਔਰਤਾਂ ਦੀ ਇੱਕ ਇੱਕ ਮੁੱਠ ਹੈ ਨਾ। ਅਤੇ ਮੈਂ ਆਪਣੇ ਲਈ ਵੀ ਦੇਖ ਰਹੀ ਹਾਂ, ਮਤਲਬ ਇਸ ਲਈ ਮੈਂ ਪੂਰੇ ਰੀਤੀ ਰਿਵਾਜ ਇਸ ਪੂਰੇ ਡੀਪ ਕਲੀਨ ਇਸ ਲਈ ਬੋਲ ਰਹੀ ਹਾਂ ਮੈਂ, ਕਿਉਂਕਿ ਡੀਪ ਨਾਲ ਇਹ ਮੇਰੇ ਵੀ ਅੱਗੇ ਕੰਮ ਆਊਗਾ। ਫਿਰ ਇਹਨਾਂ ਨੂੰ ਕਰ ਲੈਣਾ ਮਿਕਸ, ਜਿਹੜਾ ਆਪਾਂ ਕੱਢਿਆ ਹੋਊਗਾ ਨਾ, ਉਹਨਾਂ ਨੂੰ ਜਿਹੜਾ ਦੂਜੇ ਪਾਸੇ ਬਚਣਾ ਉਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਫਿਰ ਇਹਨਾਂ ਨੇ ਆਪਣੀ ਕੂਹਣੀ ਨਾਲ, ਹੁਣ ਦੇਖਿਓ, ਇਹਨਾਂ ਨੇ ਆਪਣੀ ਕੂਹਣੀ ਨਾਲ 14 ਵਾਰੀ ਇਕੱਠਾ ਕਰਨਾ, ਜਿੱਦਾਂ ਦੋਨਾਂ ਕੂਹਣੀਆਂ ਨੂੰ ਮਿਲਾ ਕੇ ਅੱਧੀ ਬਸ 14 14 ਵਾਰੀ ਹੈ ਨਾ, ਨਾਲ ਹੀ ਰਲਾਈ ਜਾਣਾ। ਪਰ ਇਹ ਜੋ ਆਪਾਂ ਆਹ ਮਿਕਸ ਕੀਤਾ ਹੋਇਆ ਸਾਰਾ ਸਮਾਨ 14 ਵਾਰੀ ਕੂਹਣੀ ਨਾਲ ਕਰਨਾ ਇਹਨੂੰ, ਕਿਉਂਕਿ ਇਹ ਸਾਡੇ ਚੱਲਦਾ ਆ ਰਿਹਾ ਸ਼ੁਰੂ ਤੋਂ ਹੈ ਨਾ, ਬੰਦੇ ਕਰਦੇ। ਮੈਂ ਪਤਾ ਕੀਤਾ ਸੀਗਾ ਅਤੇ ਪਹਿਲਾਂ ਪਿਛਲੇ ਹਰ ਸਾਲ ਮਾਤਾ ਕਰਦੀ ਹੁੰਦੀ ਸੀ, ਪਰ ਔਰਤ ਦਾ ਕਹਿੰਦੇ ਨਹੀਂ ਲੱਗਦਾ, ਬੰਦੇ ਦਾ ਹੀ ਲੱਗਦਾ ਆ। ਅਤੇ ਇਸ ਵਾਰ ਮੈਂ ਬਾਬੂ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਤੁਸੀਂ ਕਰੋ ਹੈ ਨਾ। 14 ਵਾਰ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਪ੍ਰਸ਼ਾਦ ਦੀ। ਫਿਰ ਮੈਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾਇਆ, ਪਹਿਲਾਂ ਘਿਓ ਪਾਇਆ ਥੋੜ੍ਹਾ ਜਿਹਾ, ਅਤੇ ਥੋੜ੍ਹਾ ਜਿਹਾ ਘਿਓ ਪਾਇਆ, ਉਹਨੂੰ ਮੈਂ ਚੰਗੀ ਤਰ੍ਹਾਂ ਰਿਫੈਂਡ, ਸੋਰੀ ਘਿਓ ਨਹੀਂ, ਰਿਫੈਂਡ ਪਾਇਆ ਥੋੜ੍ਹਾ ਜਿਹਾ, ਕਿਉਂਕਿ ਆਪਾਂ ਰਿਫੈਂਡ 'ਚ ਤਲਣੀ ਆ ਹੈ ਨਾ। ਉਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਮਿਕਸ ਕਰ ਲਿਆ ਆਟੇ ਨੂੰ। ਆਟੇ ਨੂੰ ਦੇਖ ਲੈਣਾ ਵੀ ਇਕੱਠਾ ਹੁੰਦਾ ਆ, ਉਸ ਹਿਸਾਬ ਨਾਲ ਫਿਰ ਜੇ ਘੱਟ ਲੱਗਦਾ ਰਿਫੈਂਡ ਥੋੜ੍ਹਾ ਜਿਹਾ ਹੋਰ ਪਾ ਲਓ, ਮਤਲਬ ਨਾ ਪਤਲਾ ਨਾ ਸਖਤ ਹੋਣੇ ਚਾਹੀਦਾ, ਠੀਕ ਹੋਣੇ ਚਾਹੀਦਾ ਇਹ ਬੈਟਰ। ਅਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਫਿਰ ਇਹਨੂੰ ਮੈਂ ਗੁੰਨ ਲਿਆ। ਜ਼ਿਆਦਾ ਸਖਤ ਵੀ ਨਹੀਂ ਕਰਨਾ, ਮਤਲਬ ਜ਼ਿਆਦਾ ਨਰਮ ਵੀ ਨਹੀਂ ਕਰਨਾ, ਥੋੜ੍ਹਾ ਸਖਤ ਰਹੂੰਗਾ ਤਾਂ ਸਹੀ ਰਹੂੰਗਾ, ਕਿਉਂਕਿ ਟਿੱਕੀਆਂ ਸਖਤ ਦੀਆਂ ਹੀ ਬਣਦੀਆਂ। ਇਹ ਸਖਤ ਜ਼ਿਆਦਾ ਸਹੀ ਆ, ਵਧੀਆ ਬਣਦੀ ਸਖਤ ਆਟੇ ਦੀਆਂ। ਇਸ ਤੋਂ ਬਾਅਦ ਆਟਾ ਆਪਾਂ ਮੈਂ ਰੈਡੀ ਕਰ ਲਿਆ ਸੀ ਅਤੇ ਪਹਿਲਾਂ ਮੈਂ ਵੇਲਣੇ ਨਾਲ ਟਿੱਕੀਆਂ ਬਣਾ ਰਹੀ ਸੀ, ਨਹੀਂ ਬਣੀਆਂ ਹੈ ਨਾ। ਫਿਰ ਮੈਂ ਹੱਥ ਨਾਲ ਹੀ ਇੱਦਾਂ ਨੀਚੇ ਨੂੰ ਦਬਾ ਕੇ ਨਾ, ਪ੍ਰੈਸ ਕਰ ਕਰਕੇ ਹੱਥ ਨਾਲ ਹੀ ਫਿਰ ਮੈਂ ਇੱਦਾਂ ਪਾਉਂਦੀ ਪਈ ਸੀ ਟਿੱਕੀਆਂ। ਇੱਕ ਦੋ ਜਲ ਗਈਆਂ ਸੀ ਅਤੇ ਮੈਂ ਮਾਫੀ ਮੰਗ ਲਈ ਸੀ ਬਾਬਾ ਸੋਢਲ ਜੀ ਤੋਂ, ਅਤੇ ਮੈਂ ਕਿਹਾ ਕੋਈ ਨਹੀਂ ਬਾਬਾ ਸੋਢਲ ਜੀ ਮਾਫ ਕਰਿਓ, ਕਿਉਂਕਿ ਮੈਂ ਫਸਟ ਟਾਈਮ ਪ੍ਰਸ਼ਾਦ ਬਣਾਉਣ ਲੱਗੀ ਹਾਂ, ਮੈਨੂੰ ਨਹੀਂ ਇੰਨਾ ਪਤਾ, ਅਤੇ ਭੁੱਲ ਚੁੱਕ ਮਾਫ ਕਰਿਓ। ਅਤੇ ਇੱਕ ਦੋ ਜਲ ਗਈਆਂ ਸੀ ਬਾਅਦ 'ਚ, ਉਸ ਤੋਂ ਬਾਅਦ ਮੈਂ ਬਹੁਤ ਤਰੀਕੇ ਨਾਲ ਵਧੀਆ ਬਣਾਈਆਂ। ਆਹ ਦੇਖੋ, ਇੱਦਾਂ ਮੈਂ ਨਾ ਹੱਥ ਨਾਲ ਪ੍ਰੈਸ ਕੀਤੀਆਂ, ਫਿਰ ਮੈਂ ਅੱਧੀ ਟਿੱਕੀਆਂ ਬਣਾਉਣ ਲੱਗ ਪਈ। ਵੇਲਣ ਬੂਲਣ ਦਾ ਮੈਂ ਯੂਸ ਹੀ ਨਹੀਂ ਕਰਿਆ, ਕਿਉਂਕਿ ਮੈਂ ਪਹਿਲਾਂ ਇੱਕ ਦੋ ਟਿੱਕੀ ਵੇਲਣ ਨਾਲ ਬਣਾਈ, ਉਹ ਕਦੀ ਪਤਲੀ ਹੋ ਜਾਵੇ, ਕਦੀ ਮੋਟੀ ਹੋ ਜਾਵੇ, ਫਿਰ ਮੈਂ ਕੀਤਾ ਹੀ ਨਹੀਂ। ਅਤੇ ਆਹ ਦੇਖੋ, ਫਿਰ ਮੈਂ ਇੱਦਾਂ ਹੱਥ ਨਾਲ ਨਾ ਉਹ ਗੋਲ ਕਰਕੇ ਉਹਨੂੰ ਉਸ ਤੋਂ ਬਾਅਦ ਇਹ ਹੱਥ ਨਾਲ ਹੀ ਪ੍ਰੈਸ ਕਰਦੀਆਂ ਸੀ। ਉਸ ਤੋਂ ਬਾਅਦ ਇਹ ਟਿੱਕੀਆਂ ਫਿਰ ਰੱਖ ਲੈਣੀਆਂ। ਅਗਲੇ ਦਿਨ, ਮਤਲਬ ਇਹ ਖਾਣਾ ਨਹੀਂ ਕਿਸੇ ਨੇ ਪ੍ਰਸ਼ਾਦ, ਅਗਲੇ ਦਿਨ ਜਿਸ ਦਿਨ ਮੇਲਾ ਬਾਬਾ ਸੋਢਲ ਜੀ ਦਾ, ਉਸ ਦਿਨ ਇਹ ਟਿੱਕੀਆਂ 14 ਟਿੱਕੀਆਂ ਗਿਣ ਲੈਣੀਆਂ। 14 ਟਿੱਕੀਆਂ ਆਪਾਂ ਉੱਥੇ ਬਾਬਾ ਸੋਢਲ ਜੀ ਦੇ ਚੜ੍ਹਾ ਕੇ ਆਉਣੀਆਂ, ਉੱਥੇ ਚੜ੍ਹਾਉਣੀਆਂ ਆ। ਅਤੇ ਉਹ ਮੰਦਰ 'ਚ, ਮਤਲਬ ਜਿੱਥੇ ਮੰਦਰ ਉੱਥੇ ਫੜਾਉਣੀ ਆ। ਜਿਹੜੀ ਚੂਰੀ ਆਪਾਂ ਕੱਢੀ ਹੋਈ ਸੀ ਬਾਬਾ ਜੀ ਦੇ ਨਾਂ ਦੀ ਕੌਲੀਆਂ 'ਚ, ਜੋ ਉਹ ਖਜੂਰ ਦੇ ਪੱਤੇ ਨਾ, ਇਹ ਆਪਾਂ ਇੱਕ ਥੱਲੇ ਜਿੱਦਾਂ ਬਾਬਾ ਸੋਢਲ ਜੀ ਦਾ ਤਲਾਬ ਆ, ਜਿਹੜੇ ਜਲੰਧਰ 'ਚ ਰਹਿੰਦੇ ਉਹਨਾਂ ਨੂੰ ਪਤਾ ਹੀ ਆ, ਉੱਥੇ ਮੇਲੇ ਵਾਲੇ ਦਿਨ ਨਾ ਬੈਠੇ ਹੁੰਦੇ ਆ, ਬਹੁਤ ਦੁਨੀਆ ਬੈਠੀ, ਉਹਨਾਂ ਨੂੰ ਉਹ ਚੂਰੀ ਫੜਾਉਣੀ ਆ। ਅਤੇ ਖੇਤਰੀ ਆਪਾਂ ਜਿੱਥੋਂ ਮਿੱਟੀ ਕੱਢਣੀ, ਸਾਡੇ ਮਿੱਟੀ ਕੱਢਦੇ ਆ 7 ਵਾਰੀ ਮਿੱਟੀ ਕੱਢਣੀ, ਉੱਥੇ ਖੇਤਰੀ ਔਰ ਉੱਥੇ ਖਜੂਰ ਦੇ ਪੱਤੇ ਫੜਾਉਣੇ ਆ। ਅਤੇ ਫਿਰ ਅਸੀਂ ਇੱਦਾਂ ਕੀਤਾ, ਫਿਰ ਪ੍ਰਸ਼ਾਦ ਮੈਂ ਉੱਪਰ ਚੜ੍ਹਾਇਆ ਜਾਂਦਾ ਸੀ ਟਿੱਕੀਆਂ ਦਾ ਮੰਦਰ 'ਚ, ਅਤੇ ਬਾਕੀ ਥੱਲੇ ਜਾ ਕੇ ਫਿਰ ਆਪਾਂ ਮਿੱਟੀ ਕੱਢੀ, ਉੱਥੇ ਖੇਤਰੀ ਔਰ ਉੱਥੇ ਖਜੂਰ ਦੇ ਪੱਤੇ ਦੇ ਦਿੱਤੇ, ਉਹਨਾਂ ਨੂੰ ਪੈਸੇ ਦੇ ਦਿੱਤੇ ਸੀ। ਮੁੰਡੇ ਬੈਠੇ ਹੁੰਦੇ ਮੂਹਰੇ, ਅਤੇ ਚੂਰੀ ਉਹ ਬੈਠੇ ਹੁੰਦੇ ਉੱਥੇ ਔਰਤਾਂ ਉਹਨਾਂ ਨੂੰ ਦੇ ਦਿੱਤੀ।
ਬਣਾ ਲਿਆ ਆ। ਅੱਜ ਮੈਂ ਤੁਹਾਡੇ ਨਾਲ ਪੂਰੀ ਸਾਰੀ ਜੋ ਸਾਡੇ ਬਣਦਾ ਨਾ ਰੀਤੀ ਰਿਵਾਜ ਨਾਲ ਪ੍ਰਸ਼ਾਦ, ਉੱਦਾਂ ਆਪਣਾ ਸ਼ੇਅਰ ਕੀਤਾ ਆ। ਪਲੀਜ਼ ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਹੁਣ ਰੋਟੀ ਸਬਜ਼ੀ ਬਣਾਉਣੀ ਆ, ਉਹ ਖਾਣੀ ਆ। ਪਨੀਰ ਦੀ ਸਬਜ਼ੀ ਬਣਾਉਂਗੀ, ਭੁਰਜੀ। 9:30 ਹੋ ਗਏ ਆ। ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ ਤੇ ਮਿਲਦੀ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਤੇ ਸ਼ਾਇਦ ਅਸੀਂ ਅੱਜ, ਪਤਾ ਨਹੀਂ ਹਜੇ, ਸ਼ਾਇਦ ਮੇਲਾ ਦੇਖਣ ਜਾਈਏ, ਅਗਰ ਨਹੀਂ ਵੀ ਗਏ ਕੱਲ੍ਹ ਤਾਂ ਜਾਣਾ ਹੀ ਜਾਣਾ ਆ ਫਿਰ। ਤੇ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੋਗ 'ਚ। Bye bye.